ਜਿਹੜੇ ਬੰਦੇ ਦੀ ਕਮਾਈ ਕੁਛ ਨਹੀਂ, ਹੋ ਸਕਦਾ ਉਹਦੀ ਮਹੀਨੇ ਦੀ ਕਮਾਈ 500 ਰੁਪਈਆ ਵੀ ਨਾ ਹੋਵੇ, ਉਹ 100 ਰੁਪਈਆ ਦੇ ਰਿਹਾ ਤੇ ਇਹਨਾਂ ਨੂੰ ਮੌਤ ਪੈਂਦੀ ਆ ਜੇ ਕੋਈ 2-4 ਕਰੋੜ ਰੁਪਈਆ ਆਪਣੇ ਪੱਲਿਓਂ। ਜੇ ਇਲੈਕਸ਼ਨਾਂ ਦੇ ਉੱਤੇ ਫੇਰ ਇੱਕ ਤੁਹਾਨੂੰ ਹੁਣ ਤੁਸੀਂ ਸਾਡੇ ਮੂੰਹ ਜਦੋਂ ਕੈਮਰਾ ਅਗਾੜੀ ਕਰਦੇ ਸੱਚੀਆਂ ਗੱਲਾਂ ਨਿਕਲਦੀਆਂ, ਇਲੈਕਸ਼ਨਾਂ ਦੇ ਉੱਤੇ ਕਿੱਥੋਂ ਕਰੋੜਾਂ ਰੁਪਈਆ ਖਰਚ ਹੁੰਦਾ?
ਪਰ ਬੀਬੀ ਬਾਦਲ ਤਾਂ ਉਹ ਡੀਜ਼ਲ ਜਿੰਨੇ ਦਾ ਖਰੀਦ ਰਹੇ ਨੇ, ਉਹਨਾਂ ਦੀਆਂ ਪਰਚੀਆਂ ਵੀ ਫੇਸਬੁੱਕ ਤੇ ਪਾ ਰਹੀ ਨੇ।
ਵੀ ਵੇਖੋ ਜੀ, ਇਹਨਾਂ ਨੇ ਕੱਲ ਨੂੰ ਹਰ ਪਾਰਟੀ ਨੇ ਵੋਟਾਂ ਲੈਣੀਆਂ ਨੇ, ਵੋਟਾਂ ਲੈਣ ਵਾਸਤੇ ਇਹ ਸਾਰਾ ਕੁਝ ਹੋ ਰਿਹਾ ਵਾ। ਇੱਕ ਇਹ ਤੇ ਇਹਨਾਂ ਨੂੰ ਇੱਕ ਨਾ ਫੇਮਸ ਹੋਣ ਵਾਸਤੇ ਇੱਕ ਰਾਹ ਮਿਲ ਗਿਆ ਵਾ। ਹੜ੍ਹ ਦੇ ਵਿੱਚ ਇਹਨਾਂ ਨੂੰ ਪਾਰਟੀਆਂ ਨੂੰ ਇੱਕ ਦੂਜੇ ਤੇ ਚਿੱਕੜ ਸੁੱਟਣ ਦਾ।
ਪੰਜਾਬ ਜਦੋਂ ਪੰਜਾਬ ਤੇ ਕੋਈ ਬਲੇਮ ਲਾਉਣਾ ਹੁੰਦਾ, ਉਹ ਫਿਰ ਉਹ ਖਬਰਾਂ ਚਲਾਉਂਦੇ ਨੇ। ਹੁਣ ਇਹ ਕਹਿੰਦੇ ਸੀ ਕਿ ਜਦੋਂ ਸਰਕਾਰ ਬਣੇਗੀ ਤੇ ਜਿਹੜੇ ਵਿਦੇਸ਼ਾਂ ਦੇ ਲੋਕ ਉਹ ਵੀ ਪੰਜਾਬ ਚ ਆਉਣਗੇ। ਫਿਰ ਹੁਣ ਵਿਦੇਸ਼ੀਆਂ ਅਗਾੜੀ ਹੱਥ ਕਿਉਂ ਫੈਲਾਉਣ ਡੇ ਨੇ ਜਿਹੜੇ ਸਾਡੇ ਭੈਣ ਭਰਾ ਸੀ ਜ਼ਮੀਨਾਂ ਵੇਚ-ਵੇਚ ਕੇ ਘੱਲੇ ਬਾਹਰ।
ਸਤਿ ਸ਼੍ਰੀ ਅਕਾਲ, Punjab Pro TV ਤੁਸੀਂ ਦੇਖ ਰਹੇ ਹੋ, ਮੈਂ ਹਾਂ ਨੀਲਮ ਸੈਣੀ। ਪੰਜਾਬ ਜੋ ਕਿ ਇਸ ਵਕਤ ਹੜ੍ਹਾਂ ਦੀ ਮਾਰ ਝੱਲ ਰਿਹਾ ਹੈ, ਕਸਬਾ ਰਮਦਾਸ ਦੇ ਵਿੱਚ ਅਸੀਂ ਗਰਾਊਂਡ ਲੈਵਲ ਤੇ ਪਹੁੰਚੇ ਹੋਏ ਹਾਂ, ਹਾਲਾਤ ਦੇਖ ਰਹੇ ਹਾਂ, ਤਸਵੀਰਾਂ ਅਸੀਂ ਤੁਹਾਨੂੰ ਵੀ ਦਿਖਾਵਾਂਗੇ। ਪਰ ਇਸ ਵਕਤ ਸਾਡੇ ਨਾਲ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਕੁਝ ਮੈਂਬਰ ਮੌਜੂਦ ਨੇ, ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ, ਸਭ ਤੋਂ ਪਹਿਲਾਂ ਤੁਹਾਡਾ ਨਾਮ ਕੀ ਹੈ?
ਸਤਿ ਸ਼੍ਰੀ ਅਕਾਲ ਜੀ ਸਰ, ਮੈਮ ਸਤਿ ਸ਼੍ਰੀ ਅਕਾਲ। ਰਾਜਵੀਰ ਸਿੰਘ, ਪਿੰਡ ਮੱਧੂ ਸ਼ਾਂਗਾ।
ਪਿੰਡ ਮੱਧੂਸ਼ਾਲਾ।
ਹਾਂ, ਮੱਧੂ ਸ਼ਾਂਗਾ।
ਮੱਧੂ ਸ਼ਾਂਕਾ, ਲਾਗੇ ਦੇ ਹੀ ਹੋ ਤੁਸੀਂ?
ਹਾਂ, ਇੱਥੋਂ 15 ਕਿਲੋਮੀਟਰ ਪਿੱਛੇ ਜੀ।
ਠੀਕ ਹੈ।
ਹਾਂ,
ਤੁਸੀਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਇੱਥੇ ਸੇਵਾ ਨਿਭਾਈ ਜਾ ਰਹੀ ਹੈ, ਕਿੰਨੇ ਦਿਨ ਹੋ ਗਏ?
ਕਮੇਟੀ ਦੇ, ਹਾਂਜੀ ਹਾਂ, ਸੇਵਾ ਨਿਭਾਈ। ਇਹ 26 ਤਰੀਕ ਦਾ ਮੇਰੇ ਖਿਆਲ 27 ਤਰੀਕ ਦਾ ਹੜ੍ਹ ਆਇਆ ਤੇ 26 ਤੇ 9 ਵਜੇ ਅਸੀਂ ਇੱਥੇ ਆ ਗਏ ਹਾਂ।
26 ਸਵੇਰ ਦਾ,
5 ਵਜੇ ਤੁਸੀਂ ਟੁੱਟੀ ਆ, ਸਾਨੂੰ ਫੋਨ ਚਲੇ ਗਿਆ ਤੇ 9 ਵਜੇ ਅਸੀਂ ਇੱਥੇ ਆ ਗਏ ਹਾਂ।
ਮਤਲਬ 4-5 ਘੰਟਿਆਂ ਦੇ ਵਿੱਚ ਵਿੱਚ ਤੁਸੀਂ ਇੱਥੇ ਆ ਕੇ ਆਪਣੀ ਸੇਵਾ ਦੇਣੀ ਸ਼ੁਰੂ ਕਰਤੀ ਸੀ।
ਹਾਂ ਹਾਂਜੀ ਹਾਂ, ਸ਼ੁਰੂ ਕਰਤੀ। ਇੱਥੋਂ ਮਰੀਜ਼ ਪਹਿਲਾਂ ਤੇ ਖੜਨੇ, ਜਿਸ ਤਰ੍ਹਾਂ ਫੋਨ ਵਗੈਰਾ ਬੰਦ ਹੋ ਗਏ ਸੀ, ਸਾਨੂੰ ਫੋਨ ਤੋਂ ਵੀ ਫੋਨ ਆਉਂਦੇ ਸੀ ਵੀ ਸਾਡੇ ਮਾਤਾ ਪਿਤਾ ਵਾ, ਕਿਸੇ ਦਾ ਕੋਈ ਭੈਣ ਭਰਾ ਵਾ, ਉਹ ਟਰਾਲੀਆਂ ਤੇ ਲੱਦ ਲੱਦ ਕੇ ਅਸੀਂ 5-6 ਕਿਲੋਮੀਟਰ ਪਿੱਛੇ ਲੈ ਜਾਂਦੇ ਹਾਂ, ਫਿਰ ਉਹਨਾਂ ਦੇ ਵਾਰਸ ਆਣ ਕੇ ਤੇ ਲੈ ਜਾਂਦੇ ਸੀ।
ਹੂੰ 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 ਹੂੰ
ਤੇ ਜਿਸ ਤਰ੍ਹਾਂ ਅੱਗੋਂ ਕਿਸ਼ਤੀਆਂ ਲੈ ਆਉਂਦੀਆਂ ਸੀ ਪਿੰਡਾਂ 'ਚੋਂ ਕੱਢ ਕੇ ਲੋਕਾਂ ਨੂੰ, ਤੇ ਉਹ ਟਰਾਲੀ ਦੇ ਵਿੱਚ ਚੜ੍ਹਾ ਕੇ ਤੇ ਫਿਰ ਅਸੀਂ ਪਿੱਛੇ 5-6 ਕਿਲੋਮੀਟਰ ਛੱਡ ਆਉਂਦੇ ਸਾਂ।
ਹੂੰ। ਅੱਛਾ, ਤਸਵੀਰਾਂ ਜਿਵੇਂ ਕਿ ਸੋਸ਼ਲ ਮੀਡੀਆ ਤੇ ਖਬਰਾਂ ਚੱਲ ਰਹੀਆਂ ਨੇ ਕਿ ਕਿਸ਼ਤੀਆਂ ਦੀ ਵੀ ਥੋੜੀ ਘਾਟ ਪੈ ਰਹੀ ਹੈ, ਇਸ ਇਲਾਕੇ ਦੇ ਵਿੱਚ ਕਿਸ਼ਤੀਆਂ ਪਹੁੰਚੀਆਂ ਨੇ ਲੋਕਾਂ ਦੀ ਮਦਦ ਦੇ ਲਈ?
ਕਿਸ਼ਤੀਆਂ ਨਾ ਮੈਡਮ, ਗੱਲ ਫੇਰ ਸੱਚੀ ਹੁੰਦੀ ਆ, ਕਿਸ਼ਤੀਆਂ ਪਹੁੰਚ ਗਈਆਂ ਸੀ ਤੀਜੇ ਕੁ ਦਿਨ ਤੇ ਉਹ ਵੀ ਆਰਾਮ ਨਾਲ ਹੀ ਚਲਾਉਂਦੇ।
ਤੇ 2 ਕੁ ਦਿਨ ਗੁਜ਼ਾਰਾ ਕਿਵੇਂ ਹੋਇਆ ਫਿਰ?
ਉਹ ਬਸ ਮਾਲਕ ਦੇ ਸਿਰ ਤੇ, ਪਰਮਾਤਮਾ ਦੇ ਸਿਰ ਤੇ ਗੁਜ਼ਾਰਾ ਹੋਇਆ ਤੇ ਨਹੀਂ ਟਾਈਮ ਪਾਸ ਹੀ ਜਿਸ ਤਰ੍ਹਾਂ ਕੀਤਾ ਲੋਕਾਂ ਨੇ।
ਹੂੰ ਹੂੰ ਹੂੰ। ਹੁਣ ਅੱਜ ਦੀ ਜੇਕਰ ਗੱਲ ਕਰੀਏ, ਕਿਉਂਕਿ ਹਜੇ ਅਸੀਂ ਅੱਗੇ ਪਿੰਡਾਂ ਵੱਲ ਗਏ ਨਹੀਂ ਆ, ਅਸੀਂ ਜਾਵਾਂਗੇ ਤੇ ਹਾਲਾਤ ਦੇਖਾਂਗੇ ਕਿ ਪਾਣੀ ਕਿੰਨਾ ਕੁ ਨੀਵਾਂ ਹੋਇਆ, ਪਰ ਅੱਜ ਇੱਥੇ ਦੀ ਰਮਦਾਸ ਦੀ ਜੇਕਰ ਗੱਲ ਕਰੀਏ 26 ਤਰੀਕ ਦੀ ਤੇ ਅੱਜ ਦੇ ਵਿੱਚ ਕਿੰਨਾ ਕੁ ਫਰਕ ਤੁਹਾਨੂੰ ਮਹਿਸੂਸ ਹੋ ਰਿਹਾ ਹੈ?
ਹੁਣ ਤੇ ਬਹੁਤ ਜ਼ਿਆਦਾ ਫਰਕ ਹੋ ਗਿਆ ਨਾ। ਹੁਣ ਤੇ ਜਿਸ ਤਰ੍ਹਾਂ ਇਹ ਤੁਸੀਂ ਇਹ ਪਿੱਛੇ ਆਏ ਜੇ ਫਤਿਹਗੜ੍ਹ ਰੋਡ ਤੋਂ, ਤੇ ਇੱਥੋਂ 5 ਕਿਲੋਮੀਟਰ ਪਿੱਛੇ ਤੱਕ ਸੜਕ ਦੇ ਉੱਤੋਂ ਦੀ 3-3 ਫੁੱਟ ਪਾਣੀ ਵਗਦਾ ਸੀ ਸੜਕ ਦੇ ਉੱਤੇ, ਤੇ ਟਰੈਕਟਰ ਇਕੱਲੇ ਗਾੜੀ ਆਉਂਦੇ ਸੀ ਤੇ ਗੱਡੀ ਕੋਈ ਨਹੀਂ ਸੀ ਆਉਂਦੀ।
ਸੜਕ ਦੇ ਉੱਤੇ ਵੀ।
ਗੱਡੀਆਂ ਪਿੱਛੇ ਰੋਕੀਆਂ ਸੀ, ਰਵਾਲ ਪਿੰਡ ਆ, ਉੱਥੋਂ ਪਿੱਛੋਂ ਰੋਕੀ ਜਾਂਦੇ ਸੀ। ਇਹੀ ਗੱਲ ਅਸੀਂ ਘੜੀ ਕੁ ਪਿੱਛੋਂ ਮੀਡੀਆ ਰਾਹੀਂ ਕਹਿੰਦੇ ਆ ਵੀ ਉਸ ਤਰ੍ਹਾਂ ਸਾਡੇ ਟਰੈਕਟਰ ਸਰਕਾਰ ਨੂੰ ਚੁੱਭਦੇ ਆ।
ਜੀ।
ਹੁਣ ਅੱਜ ਦੀ ਤਰੀਕ ਦੇ ਵਿੱਚ ਵੇਖੋ ਵੀ ਹੜ੍ਹ ਦੇ ਵਿੱਚ ਵੀ ਬਹੁਤ ਇਹਨਾਂ ਸੇਵਾ ਨਿਭਾਈ ਸਾਡੇ ਇਹਨਾਂ ਗੱਡਿਆਂ ਨੇ। ਅਸੀਂ ਤੇ ਗੱਡਾ ਸਾਡਾ ਤੇ ਗੱਡਾ ਜੀ। ਤੇ ਦੂਸਰੇ ਨੰਬਰ ਤੇ ਅੱਜ ਦੀ ਤਰੀਕ ਦੇ ਵਿੱਚ ਵੇਖੋ ਜੇ ਉੱਥੇ ਬੰਨ ਬੰਨਿਆ ਜਾ ਰਿਹਾ, ਮਿੱਟੀ ਆ ਰਹੀ ਆ 200 ਕਿਲੋਮੀਟਰ ਤੋਂ ਆ ਰਹੀ ਆ 100 ਕਿਲੋਮੀਟਰ ਤੇ, ਤੇ ਇਹ ਟਰੈਕਟਰ ਹੀ ਲੋਡ ਕਰਕੇ ਤੇ ਟਰੈਕਟਰ ਹੀ ਉੱਥੇ ਪਹੁੰਚਾਉਂਦਾ ਵਾ। ਹਾਰੀ ਸਾਰੀ ਗੱਡੀ ਉੱਥੇ ਮੈਡਮ ਜੀ ਨਹੀਂ ਪਹੁੰਚ ਸਕਦੀ। ਇਹਨਾਂ ਟਰੈਕਟਰਾਂ ਦਾ ਹੀ ਕੰਮ ਆ ਵੀ ਤੋੜਿਆਂ 'ਚ ਮਿੱਟੀ ਪਾ ਕੇ, ਖੁੱਲੀ ਮਿੱਟੀ ਆ ਤੇ ਉੱਥੇ ਪਹੁੰਚਾ ਰਹੇ ਨੇ, ਸੰਸਥਾ ਵਾਲੇ ਬੰਨ ਬੰਨ ਰਹੇ।
ਅੱਛਾ, ਕਿਸਾਨਾਂ ਦਾ ਕੀ ਹਾਲ ਹੈ? ਕਿਉਂਕਿ ਜਿੱਥੇ ਤੱਕ ਨਜ਼ਰ ਮਾਰੋ ਖੇਤਾਂ ਦੇ ਵਿੱਚ ਪਾਣੀ ਭਰਿਆ ਹੋਇਆ ਹੈ, ਝੋਨੇ ਦੀ ਫਸਲ ਤਬਾਹ ਹੋ ਗਈ ਹੈ।
ਹਾਂਜੀ, ਤਬਾਹ ਹੋ ਗਈ ਮੈਡਮ ਜੀ। ਜੇ ਕਿਸਾਨਾਂ ਦੀ ਗੱਲ ਕਰੀਏ ਤੇ ਕਿਸਾਨੀ ਤੇ ਇੱਕ ਵਾਰੀ ਇਸ ਪਾਸੇ ਜਿਸ ਤਰ੍ਹਾਂ ਪਰਮਾਣੂ ਬੰਬ ਡਿੱਗ ਪੈਂਦਾ ਨਾ, ਇਹ ਪਰਮਾਣੂ ਬੰਬ ਡਿੱਗ ਪਿਆ ਵਾ। ਇਹ ਤੁਹਾਨੂੰ ਕਿੰਨੇ ਕੁ ਪਿੰਡ ਦੱਸੀਏ ਇਹਦੇ ਅੰਕੜੇ, ਅੰਮ੍ਰਿਤਸਰ ਜ਼ਿਲ੍ਹੇ ਦੇ ਕੋਈ 200 ਤੋਂ ਉੱਪਰ ਆ ਮੇਰੇ ਖਿਆਲ 'ਚ। ਇੰਨੇ ਪਿੰਡ ਪ੍ਰਭਾਵਿਤ ਹੋਏ ਨੇ ਤੇ ਬਿਲਕੁਲ ਜ਼ੀਰੋ ਹੋ ਗਏ ਨੇ। ਇਸ ਜਗ੍ਹਾ ਤੋਂ 8 ਕਿਲੋਮੀਟਰ ਪਿੱਛੇ ਤੱਕ ਵੀ ਜ਼ੀਰੋ ਹੋ ਗਏ ਨੇ। ਜਿਸ ਤਰ੍ਹਾਂ ਮਾਕੋਵਾਲ, ਜੱਸੜ ਆ, ਸੁਧਾਰ ਆ, ਉਹਨਾਂ ਨੂੰ ਵੀ ਮਾਰ ਵੱਜੀ ਆ। ਕਰਾਲੀਆਂ ਉੱਕੀਆਂ ਖਤਮ ਹੋ ਗਈਆਂ, ਥੋਬਾ ਖਤਮ ਹੋ ਗਿਆ। ਕਿੰਨੇ ਕੁ ਪਿੰਡ ਤਾਂ ਅਸੀਂ ਗਿਣ ਕੇ ਨਹੀਂ ਦੱਸ ਸਕਦੇ ਵੀ ਇਹ ਪਿੰਡ ਬਰਬਾਦ ਹੋ ਚੁੱਕੇ ਨੇ ਬਿਲਕੁਲ। ਜਿਸ ਤਰ੍ਹਾਂ ਜੇ ਕਿਸੇ ਦੀ ਬਾਹਰ ਤੂੜੀ ਲੱਥੀ ਆ, ਕੋਈ 10 ਟਰਾਲੀਆਂ, 20 ਆ, 100 ਆ, ਸਾਰੀ ਜਾਣੀ ਕਿ ਕੁਛ ਨਹੀਂ ਰਿਹਾ। ਪਸ਼ੂ ਵੀ ਕਈਆਂ ਦੇ ਰੁੜ ਚੁੱਕੇ ਨੇ।
ਕਿਸਾਨਾਂ ਦੇ ਮਨਾਂ ਦਾ ਹਾਲ ਇਸ ਵਕਤ ਕੀ ਹੈ? ਕਿਉਂਕਿ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਨਾਲ ਤੁਸੀਂ ਜੁੜੇ ਹੋਏ ਹੋ, ਲੋਕਾਂ ਦੇ ਵਿੱਚ ਤੁਸੀਂ ਵਿਚਰਦੇ ਹੋ, ਲਗਾਤਾਰ 15 ਦਿਨ ਹੋ ਗਏ ਤੁਸੀਂ ਸੇਵਾ ਨਿਭਾ ਰਹੇ ਹੋ ਕਿਸਾਨਾਂ ਨਾਲ, ਲੋਕਾਂ ਨਾਲ, ਜਿਹੜੇ ਨਿਚਲੇ ਦਰਜੇ ਦੇ ਜ਼ਿਮੀਂਦਾਰ ਨੇ ਉਹਨਾਂ ਦੇ ਨਾਲ ਗੱਲਬਾਤ ਵੀ ਕੀਤੀ। ਉਹਨਾਂ ਦੇ ਮਨਾਂ ਦੇ ਵਿੱਚ ਇਸ ਵਕਤ ਕੀ ਚੱਲ ਰਿਹਾ ਹੈ?
ਮਨਾਂ ਦਾ ਨਾ ਇੱਕ ਮੈਡਮ, ਇਹ ਸਾਡੇ ਨਾ ਇੱਕ ਜ਼ਿਮੀਂਦਾਰਾਂ ਦੀ ਇੱਕ ਇਸ ਤਰ੍ਹਾਂ ਨਾ ਇੱਕ ਰਿਹਰਸਲ ਹੋ ਚੁੱਕੀ ਹੁੰਦੀ ਆ, ਤਜਰਬਾ ਹੁੰਦਾ ਵੀ ਚੱਲ ਅੱਛਾ ਜੇ ਐਰਕਾ ਨਹੀਂ ਤੇ ਗਾਂਹ ਸਹੀ, ਮਾਲਕ ਦੇ ਸਿਰ ਤੇ।
ਹੂੰ
ਇਹ ਹੱਲੇ ਨਾ ਜਿਹੜੇ ਹਾਈ ਲੈਵਲ ਦੇ ਜਿਹੜੇ ਬਿਜ਼ਨਸਮੈਨ ਨੇ ਉਹ ਬਹੁਤ ਜ਼ਿਆਦਾ ਸੋਚਦੇ। ਜ਼ਿਮੀਂਦਾਰਾ ਜਿਹੜਾ ਸੋਚਦਾ ਵੀ ਚਲੋ ਪਰਮਾਤਮਾ ਦੀ ਮਾਰ ਆ, ਐਰਕਾ ਨਹੀਂ ਤੇ ਗਾਂਹ ਸਹੀ। ਵੈਸੇ ਉਹ ਤਰ੍ਹਾਂ ਜਿਹੜੇ ਉਹਨਾਂ ਜੇ ਤੁਸੀਂ ਇਕੱਲੇ ਜਾਂਦੇ ਬਹਿ ਕੇ ਪੁੱਛਦੇ ਜੋ ਨਾ ਕਿਸੇ ਵੱਖਰੇ ਨੂੰ ਭਾਲ ਕੇ, ਤੇ ਉਹ ਕੈਮਰੇ ਅੱਗੇ ਨਹੀਂ ਆਊਗਾ ਕਿਉਂਕਿ ਉਹਦੀਆਂ ਭੁੱਬਾਂ ਨਿਕਲਦੀਆਂ।
ਬਿਲਕੁਲ।
ਜਦੋਂ ਤੁਸੀਂ ਆਪਣੇ ਖੇਤ, ਇਹ ਸਾਡੀ ਮਾਂ ਵਾ, ਤੁਸੀਂ ਉੱਥੇ ਜਾ ਹੀ ਨਹੀਂ ਸਕਦੇ, ਤੁਹਾਡਾ ਜਾਣ ਨੂੰ ਦਿਲ ਹੀ ਨਹੀਂ ਕਰਨਾ।
ਹੂੰ
ਹਾਂਜੀ, ਤੁਸੀਂ ਕੀ ਕਰੋਗੇ ਜਾ ਕੇ ਉੱਥੇ, ਤੁਸੀਂ ਦੱਸੋ।
ਹੂੰ
ਤਾਂ ਤੁਸੀਂ ਇੱਕ ਨਾ ਵੇਖੋ, ਅਸੀਂ ਜਦੋਂ ਝੋਨਾ ਲਾਉਣ ਤੋਂ ਸ਼ੁਰੂ, ਪਨੀਰੀ ਬੀਜਣ ਤੋਂ ਸ਼ੁਰੂ ਕਰਦੇ, ਅਰਦਾਸਾਂ ਬੇਨਤੀਆਂ ਹੁੰਦੀਆਂ ਨੇ।
ਬਿਲਕੁਲ ਬਿਲਕੁਲ।
ਪਹਿਲਾਂ ਪਨੀਰੀ ਬੀਜਦੇ ਆ, ਫਿਰ ਜ਼ਿਮੀਂਦਾਰ ਲੇਬਰ ਦਾ ਇੰਤਜ਼ਾਮ ਕਰਕੇ ਝੋਨਾ ਲਗਾਉਂਦਾ ਵਾ। ਹਾਂਜੀ, 100 ਸਿਆਪੇ ਕਰਦੇ, ਖਾਦ ਨਹੀਂ ਮਿਲੀ, ਮਹਿੰਗੀ ਸਸਤੀ ਲੈ ਕੇ ਬੜੀਆਂ ਨਾ ਬੜੇ ਔਖਿਆਈਆਂ ਦੇ ਵਿੱਚੋਂ ਦੀ ਲੰਘਿਆ ਜਾਂਦਾ। ਤੇ ਹੁਣ ਅੱਜ ਰੋਟੀ ਮੂੰਹ ਆਉਣੀ ਸੀ, ਹਾਂਜੀ, ਤੇ ਹੋਰ 10-15 ਦਿਨਾਂ ਨੂੰ ਕੰਮ ਚੱਲ ਪੈਣਾ ਸੀ, ਤੇ ਅੱਜ ਦੀ ਤਰੀਕ ਦੇ ਵਿੱਚ ਸਭ ਕੁਝ ਤਬਾਹ ਹੋ ਗਿਆ ਤੇ ਬਹੁਤ ਜ਼ਿਆਦਾ ਵੀ ਜਾਣੀ ਕਿ ਅਸੀਂ ਤੁਹਾਨੂੰ ਕੈਮਰੇ ਅਗਾੜੀ ਕੀ ਦੱਸੀਏ, ਉਹਨਾਂ ਦਾ ਦੁੱਖ ਨਹੀਂ ਦੱਸ ਸਕਦੇ।
ਹੂੰ ਅੱਛਾ, ਤੁਹਾਡਾ ਕੀ ਨਾਮ ਹੈ ਸਰ?
ਮੇਰਾ ਨਾਮ ਗੁਰਦੀਪ ਸਿੰਘ ਹਿੱਲਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜ਼ੋਨ ਰਮਦਾਸ।
ਹੂੰ
ਕਿਸਾਨਾਂ ਦੇ ਮਨਾਂ ਦੇ ਵਿੱਚ ਬਹੁਤ ਜ਼ਿਆਦਾ ਨਿਰਾਸ਼ਾ, ਕਿਉਂਕਿ ਸਰਕਾਰ ਨਾਂ ਦੀ ਇੱਥੇ ਕੋਈ ਚੀਜ਼ ਨਹੀਂ।
ਹੂੰ
2 ਕਿਲੋ ਫੀਡ ਦਿੰਦੇ ਆ, ਉਹ ਜਿਹੜੀ ਲਿਖਤੀ ਪੜਤੀ ਉਹ ਵੀ ਸਰਪੰਚਾਂ ਸਰਪੰਚਾਂ ਦੇ ਹੱਥ ਆ। ਉਹ ਪਤਾ ਨਹੀਂ ਕਿਸੇ ਨੂੰ ਕੁਝ ਮਿਲਦਾ ਕਿ ਨਹੀਂ ਮਿਲਦਾ।
ਜ਼ਿਮੀਂਦਾਰਾਂ ਦੇ ਹੱਥ ਨਹੀਂ ਆਉਂਦੀ।
ਜ਼ਿਮੀਂਦਾਰਾਂ ਦੇ ਹੱਥ ਨਹੀਂ ਆਉਂਦੀ।
ਅੱਛਾ, ਤੁਸੀਂ ਨਾ ਇੱਕ ਹੋਰ ਮੀਡੀਆ ਅਦਾਰੇ ਦੇ ਨਾਲ ਗੱਲਬਾਤ ਕਰ ਰਹੇ ਸੀ, ਮੈਂ ਸੁਣ ਰਹੀ ਸੀ ਉਦੋਂ ਤੁਸੀਂ ਕਹਿ ਰਹੇ ਸੀ ਕਿ ਤੁਸੀਂ ਬੰਨਾਂ ਦੀਆਂ ਜੜ੍ਹਾਂ ਜਿਹੜੀਆਂ ਨੇ ਉਹ ਖਾ ਗਈਆਂ ਨੇ ਸਰਕਾਰਾਂ, ਇਸ ਕਰਕੇ ਜੋ ਲੋਕਾਂ ਦੇ ਉੱਤੇ ਹੜ੍ਹਾਂ ਦੀ ਮਾਰ ਇਸ ਵਾਰ ਬਹੁਤ ਜ਼ਿਆਦਾ ਪਈ ਹੈ।
ਇਹ ਜਿਹੜੇ ਤੁਸੀਂ ਬੰਨ੍ਹ ਆ, ਇਹਨਾਂ ਦੀ ਕਦੀ ਵੀ ਰਿਪੇਅਰ ਨਹੀਂ ਹੋਈ, ਬਹੁਤ ਚਿਰ ਹੋ ਗਿਆ। ਤੇ ਰੇਤਾ ਇੱਥੋਂ ਹਰ ਸਾਲ ਨਿਕਲਦੀ, 200 200 ਟਿੱਪਰ, 250 250 ਟਿੱਪਰ ਇੱਥੋਂ ਰੋਜ਼ ਭਰਦਾ। ਉਹ ਜਿੱਥੇ ਜਿੱਧਰ ਨੂੰ ਭਰਿਆ ਜਾਏਗਾ ਉਧਰ ਨੂੰ ਦਰਿਆ ਹੀ ਕਾਟ ਲਾਏਗਾ। ਕੋਈ ਪੱਥਰਾਂ ਦੇ ਸਟੱਡ ਜੇ ਬਣੇ ਹੁੰਦੇ ਸੀ ਜਿਨ੍ਹਾਂ ਨੂੰ ਨੋਚਾਂ ਵੀ ਕਿਹਾ ਜਾਂਦਾ ਸੀ, ਉਹ ਇੱਥੇ ਕੋਈ ਨਹੀਂ ਆ। ਦਰਿਆ ਦਾ ਪਾਣੀ ਇਹਨਾਂ ਨੇ, ਸਰਕਾਰ ਨੇ ਕੀ ਕੀਤਾ, ਪਾਕਿਸਤਾਨ ਨੂੰ ਮਾਰਨ ਦੀ ਖਾਤਰ ਐਰਕਾਂ ਇਹਨਾਂ ਪਾਕਿਸਤਾਨ ਨੂੰ ਪਾਣੀ ਨਹੀਂ ਜਾਣ ਦਿੱਤਾ, ਪਾਣੀ ਪਿੱਛੇ ਰੋਕੀ ਰੱਖਿਆ। ਉਹਨਾਂ ਨੂੰ ਮਾਰਦੇ ਮਾਰਦੇ ਨਾਲ ਸਾਡਾ ਪੰਜਾਬ ਵੀ ਲੈ ਬੈਠੇ।
ਅੱਛਾ, ਮੈਂ ਇੱਕ ਹੋਰ ਗੱਲ ਇੱਥੇ ਦੇਖ ਰਹੀ ਹਾਂ, ਇੱਥੇ ਅੰਮ੍ਰਿਤਪਾਲ ਸਿੰਘ ਦੇ ਜੋ ਉਹਨਾਂ ਦਾ ਗੁੱਟ ਹੈ, ਉਹਨਾਂ ਵੱਲੋਂ ਵੀ ਲੰਗਰ ਲਾਇਆ ਹੋਇਆ ਹੈ, ਦਵਾਈਆਂ ਦਾ ਲੰਗਰ ਲੱਗਿਆ ਹੋਇਆ, ਕੱਪੜੇ ਦਾ ਲੰਗਰ ਲੱਗਿਆ ਹੋਇਆ, ਤੁਹਾਡੇ ਵੱਲੋਂ ਵੀ ਲੰਗਰ ਦੀ ਸੇਵਾ ਹੋਈ ਹੈ, ਯੂਪੀ ਤੋਂ ਕੁਝ ਭਰਾ ਆਏ ਨੇ, ਉਹ ਲੰਗਰ ਦੀ ਸੇਵਾ। ਪ੍ਰਸ਼ਾਸਨ ਵੱਲੋਂ ਕੋਈ ਕੈਂਪ ਇੱਥੇ ਨਜ਼ਰ ਨਹੀਂ ਆ ਰਿਹਾ, ਉਹਦੇ ਬਾਰੇ?
ਆਏ ਤੁਸੀਂ ਮੈਡਮ ਸਾਡੇ ਮੂੰਹੋਂ ਕਿਉਂ ਘੜੀ ਪਿੱਛੋਂ ਸੱਚ ਬੁਲਾਉਂਦੇ ਜੋ ਵੀ ਪ੍ਰਸ਼ਾਸਨ ਨੂੰ ਕਿਉਂ, ਜਦੋਂ ਤਾਂ ਤੁਸੀਂ ਸਾਹਮਣੇ ਵੇਖੋ ਸਾਡੇ ਮੁਸਲਿਮ ਭਰਾ ਨੇ ਬਰਾਦਰੀ ਦੇ ਆਏ ਨੇ, ਯੂਪੀ ਤੋਂ ਆਏ ਨੇ।
ਜੀ ਬਿਲਕੁਲ ਬਿਲਕੁਲ। ਹੂੰ
ਇਹ ਸਾਰਾ ਸੰਸਥਾ ਵੱਲੋਂ ਹੀ ਕੰਮ ਚੱਲਣ ਡਿਆ ਵਾ।
ਹੂੰ
ਹੁਣ ਤੁਹਾਨੂੰ ਬਾਰ-ਬਾਰ ਕੀ ਦੱਸੀਏ ਵੀ ਪ੍ਰਸ਼ਾਸਨ ਦੇ ਵੱਸ ਦਾ ਰੋਗ ਨਹੀਂ ਹੈਗਾ। ਸਾਨੂੰ ਨਾ ਹੋ ਸਕਦਾ ਸਾਡੀਆਂ ਗੱਲਾਂ ਇਹਨਾਂ ਨੂੰ ਚੁੱਭਦੀਆਂ ਹੋਣ। ਮੈਂ ਨਾ ਵੀ ਜੇ ਖਜ਼ਾਨਾ ਖਾਲੀ ਆ ਤੇ ਇਹਨਾਂ ਨੂੰ ਕੋਈ ਡੱਬਾ ਥੋੜਾ ਘੱਲਦਾ ਵੀ ਤੁਸੀਂ ਇਲੈਕਸ਼ਨ ਲੜੋ, ਨਾ ਲੜੋ ਇਲੈਕਸ਼ਨ।
ਹੂੰ ਹੂੰ
ਜੇ ਖਜ਼ਾਨਾ ਖਾਲੀ ਆ, ਕਿਸੇ ਨੂੰ ਅਸੀਂ ਦੇ ਨਹੀਂ ਸਕਦੇ, ਤੇ ਇਲੈਕਸ਼ਨ ਵੀ ਨਾ ਲੜੋ।
ਹੂੰ
ਫਿਰ ਇਹਨਾਂ ਨੂੰ ਕੋਈ ਕਾਰਡ ਥੋੜਾ ਘੱਲਦਾ ਵੀ ਸਾਡੇ ਬੇਟੇ ਦਾ ਵਿਆਹ ਤੁਸੀਂ ਉੱਥੇ ਆਉਣਾ, ਫਿਰ ਤੁਸੀਂ ਇਲੈਕਸ਼ਨ ਨਾ ਲੜੋ। ਤੇ ਜੇ ਇਲੈਕਸ਼ਨ ਲੜ ਕੇ ਬਹਿ ਜਾਂਦੇ ਜੇ ਤੇ ਫਿਰ ਤਨ ਮਨ ਧਨ ਨਾਲ ਸੇਵਾ ਕਰੋ। ਸਹੀ ਗੱਲ ਹੈ ਕਿ ਨਹੀਂ? ਇਹ ਗੱਲ ਆ ਵੀ ਸਰਕਾਰਾਂ ਨਹੀਂ ਕਰ ਸਕਦੀਆਂ।
ਹੂੰ ਬਿਲਕੁਲ
ਤੁਸੀਂ ਵੇਖੋ ਆ ਮਿੱਟੀ ਆ ਰਹੀ ਆ, ਵੇਖੋ ਆ, ਵੇਖੋ ਕੈਮਰਾਮੈਨ, ਹਾਂ ਇਹ ਮਿੱਟੀ ਆ ਰਹੀ ਆ, ਇਹ ਬੰਨ ਤੇ ਜਾਊਗੀ।
ਬਿਲਕੁਲ ਬਿਲਕੁਲ। ਮੈਂ ਚਾਹੁੰਦੀ ਹਾਂ ਮੇਰਾ ਕੈਮਰਾਮੈਨ ਪਲੀਜ਼ ਦਿਖਾਓ ਪਿੱਛੇ। ਬਿਲਕੁਲ। ਹੂੰ
ਵੇਖੋ ਕਿੰਨੀ ਗਰਮੀ ਦੇ ਵਿੱਚ ਇੱਕ ਲੈ ਕੇ ਆਏ ਨੇ ਸੇਵਾਦਾਰ।
ਹੂੰ ਹੂੰ
ਹਾਂਜੀ, ਤੇ ਤਿੰਨ ਸੰਸਥਾ ਨੇ ਜਿਨ੍ਹਾਂ ਨੇ ਬੰਨ ਦੇ ਉੱਤੇ ਸੇਵਾ ਨਿਭਾ ਰਹੇ ਨੇ।
ਹੂੰ
ਬਾਬਾ ਜੀ ਗੁਰੂ ਕੇ ਬਾਗ ਵਾਲੇ ਸਤਨਾਮ ਸਿੰਘ, ਕੁਲਬੀਰ ਸਿੰਘ ਜੀ, ਬਾਬਾ ਜਗਤਾਰ ਸਿੰਘ ਜੀ ਹੁਣੀ ਤਰਨਤਾਰਨ ਵਾਲੇ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਆ ਰਹੇ ਨੇ ਸ੍ਰੀ ਅਨੰਦਪੁਰ ਸਾਹਿਬ ਤੋਂ ਬਾਬਾ, ਮੇਰੇ ਖਿਆਲ 'ਚ ਕਿਲੇ ਵਾਲੇ ਆ ਰਹੇ ਜਾਂ ਕਿਹੜੇ ਆ ਰਹੇ ਨੇ, ਉੱਥੋਂ ਵੀ ਆ ਰਹੇ ਨੇ ਸ੍ਰੀ ਅਨੰਦਪੁਰ ਸਾਹਿਬ ਤੋਂ।
ਹੂੰ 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 ਅੱਛਾ, ਸੇਵਾ ਕਰਨ ਵਾਲੇ ਤਾਂ ਲਗਾਤਾਰ ਆਈ ਜਾਂਦੇ ਨੇ, ਪਰ ਜੇ ਸਰਕਾਰ ਦੀ ਗੱਲ ਛੱਡ ਲਈਏ, ਨਹੀਂ ਸਰਕਾਰ ਦੀ ਗੱਲ ਚਲੋ ਛੱਡ ਲੈਂਦੇ ਆ, ਇਸ ਵਕਤ ਅਸੀਂ ਸਿਆਸਤ ਵਾਲੀ ਕੋਈ ਗੱਲ ਕਰਨੀ ਨਹੀਂ, ਪਰ ਦੂਜੀ ਪਾਰਟੀਆਂ ਦੇ ਨੁਮਾਇੰਦੇ ਜਿਹੜੀਆਂ ਗੱਲਾਂ ਕਰਦੇ ਨੇ, ਕਿ ਉਹ ਇਲਾਕੇ ਦੇ ਵਿੱਚ, ਕਸਬੇ ਦੇ ਵਿੱਚ ਦਿਖ ਰਹੇ ਨੇ ਤੁਹਾਨੂੰ?
ਨਹੀਂ ਸਰਕਾਰ ਤੇ ਨਹੀਂ ਨਹੀਂ, ਹਾਂ
ਉਹ ਮਦਦ ਦਾ ਹੱਥ ਕਿਸਾਨਾਂ ਨੂੰ ਵਧਾ ਰਹੇ ਨੇ, ਕਿਸਾਨਾਂ ਵੱਲ ਅੱਗੇ?
ਉਹ ਵੀ ਤਾਂ ਪਹਿਲਾਂ ਰਾਜ ਵਿੱਚ ਰਹਿ ਚੁੱਕੀ ਆ ਨਾ, ਸ਼ਾਇਦ ਉਹ ਉਹਨਾਂ ਚੰਗਾ ਕੀਤਾ ਹੁੰਦਾ, ਦਰਿਆ ਦਾ ਪੈਸਾ ਦਰਿਆ ਤੇ ਹੀ ਲਾਇਆ ਹੁੰਦਾ, ਤੇ ਸ਼ਾਇਦ ਅੱਜ ਇਹਨਾਂ ਦੀ ਵਾਰੀ ਵੀ ਸ਼ਾਇਦ ਇਹਨਾਂ ਨੂੰ ਅਸੀਂ ਮਾੜਾ ਚੰਗਾ ਨਾ।
ਹੂੰ ਪਰ ਹੁਣ ਤਾਂ ਸੋਸ਼ਲ ਮੀਡੀਆ ਤੇ ਕਾਫੀ ਸਾਰੇ ਲੀਡਰਸ ਦੀ ਫੋਟੋਆਂ ਵਾਇਰਲ ਹੋ ਰਹੀਆਂ ਨੇ, ਲੋਕਾਂ ਨੂੰ ਨੋਟਾਂ ਦੀਆਂ ਥੱਦੀਆਂ ਵੰਡ ਰਹੇ ਨੇ ਉਹ।
ਤੁਸੀਂ ਬੀਬੀ ਕਲਿੱਪ ਵਾਲੀ ਦੀ ਫੋਟੋ ਵੇਖੀ ਹੋਣੀ ਆ, ਜਿਹਦਾ ਉਹ ਗਾਣਾ ਵੀ ਬਣ ਗਿਆ, ਉਹ ਬੀਬੀ ਕਲਿੱਪ ਵਾਲੀ ਤੇ ਭਗਵੰਤ ਮਾਨ ਦੇ ਜਿਹੜੀ ਗਲ ਲਾ ਕੇ ਚੰਬੜੀ ਫਿਰਦੀ ਸੀ, ਉਹ ਤਾਂ ਉਹਨਾਂ ਦੀ ਵਰਕਰ ਸੀ। ਤੇ ਸੁਖਬੀਰ ਬਾਦਲ ਦਾ ਵੀ ਉਹ ਵਰਕਰ ਨਿਕਲਿਆ ਜਿਹੜਾ ਜਿਹਨੂੰ ਪੈਸੇ ਦੇ ਰਹੇ ਨੇ। ਉਹ ਤਾਂ ਆਪਣੇ ਬੰਦਿਆਂ ਨੂੰ ਪੈਸੇ ਦੇ ਕੇ ਫੋਟੋ ਖਿਚਾ ਰਹੇ ਨੇ। ਇੱਥੇ ਸਾਨੂੰ ਤਾਂ ਕੋਈ ਦੇਣ ਨਹੀਂ ਆਇਆ, ਇੱਥੇ ਅਸੀਂ ਤਾਂ ਕਿਸੇ ਨੂੰ ਦੇਖਿਆ ਨਹੀਂ ਸਾਡੇ ਇਲਾਕੇ 'ਚ ਕੋਈ ਪੈਸੇ ਦੇਣ ਆਇਆ ਹੋਵੇ।
ਇੱਕ ਤੁਹਾਨੂੰ ਨਾ ਤੁਹਾਡੀ ਨੌਲੇਜ ਵਾਸਤੇ ਤੁਹਾਨੂੰ ਗੱਲ ਦੱਸਦੇ ਆ ਵੀ ਜਿਹੜਾ ਅੰਮ੍ਰਿਤਸਰ ਜ਼ਿਲ੍ਹੇ ਦੀ ਅਜਨਾਲਾ ਤਹਿਸੀਲ ਆ, ਇਹ ਬਹੁਤ ਕਮਾਈ ਵਾਲਾ ਸਾਧਨ ਆ, ਕਿਉਂਕਿ ਇੱਥੋਂ ਦਰਿਆ 'ਚੋਂ ਰੇਤ ਨਿਕਲਦੀ ਆ। ਇਹ ਇੱਕ ਜਾਣੀ ਕਿ ਘੱਟ ਤੋਂ ਘੱਟ ਜਾਣੀ ਕਿ ਕਰੋੜਾਂ ਰੁਪਈਆਂ ਦਾ ਇਹ ਦਰਿਆ 'ਚੋਂ ਖਜ਼ਾਨਾ ਨਿਕਲਦਾ ਵਾ। ਰੇਤ ਜਿਹੜੀ ਆ ਬਹੁਤ ਦੂਰ ਤੱਕ ਜਾਂਦੀ ਆ। ਇੱਥੇ ਜਦੋਂ ਜਦੋਂ ਇੱਕ ਹਰਿਆ ਐਮਐਲਏ ਥੋੜਾ ਜਿਹਾ ਰਿੜਕਾ ਪਾ ਦਿੰਦਾ ਤੇ ਮੁੜ ਕੇ ਹਿੱਸਾ ਵੰਡ ਲੈਂਦੇ ਆ। ਹੁਣ ਤੁਹਾਨੂੰ ਕੀ ਸੱਚੀਆਂ ਗੱਲਾਂ ਦੱਸੀਏ ਵੀ ਜੇ 3 ਲੱਖ ਦੀ ਨਿਕਲਦੀ ਆ ਤੇ ਚੱਲ ਕੋਈ ਗੱਲ ਨਹੀਂ ਯਾਰ, ਆਪਾਂ ਲੜਨਾ ਨਹੀਂਗਾ, 2 ਲੱਖ ਮੇਰਾ ਹੋ ਗਿਆ ਤੇ ਲੱਖ ਤੇਰਾ ਹੋ ਗਿਆ, ਆ ਕੁਛ ਸਹੀ।
ਕੁਛ ਨਹੀਂ ਤਾਂ ਕੁਛ ਸਹੀ।
ਇਹ ਗੱਲ ਆ ਵੀ ਇਹ ਤੇ ਜਿਹੜੀ ਵੀਰ ਜੀ ਉਹਨਾਂ ਗੱਲ ਕਹੀ ਆ ਨਾ ਵੀ ਜੇ ਇੱਥੋਂ ਦਾ ਪੈਸਾ ਥੋੜਾ ਹੀ ਲਾ ਦਿੰਦੇ, 100 ਚੋਂ 10% ਹੀ ਲਾ ਦਿਆ ਕਰਦੇ ਨਾ, ਇੱਕ ਤੇ ਇਹਦੇ ਦਾ ਥੋੜਾ ਜਿਹਾ ਡਿਵੈਲਪਮੈਂਟ ਹੋ ਜਾਣੀ ਤੇ ਥੋੜਾ ਜਿਹਾ ਇਹ ਹਲਕਾ ਵੀ ਤਾਂ ਹੋ ਜਾਣਾ ਸੀ। ਇਹ ਪਤਾ ਕੀ, ਜਿਹੜਾ ਬਹਿ ਜਾਂਦਾ ਉਹ ਖਾਣ ਵਾਲੀ ਧਿਆਨ ਰੱਖਦਾ ਵਾ। ਇਹਨਾਂ ਖਾਣ ਪੀਣ ਤੇ ਜ਼ੋਰ ਰੱਖਿਆ। ਇਹ ਨਹੀਂ, ਇਹ ਪਤਾ ਕੀ ਵੇਖੋ, ਇਹਨਾਂ ਨੂੰ ਪੱਲਿਓਂ ਪੈਸਾ ਦੇਣ ਲੱਗਿਆ ਮੌਤ ਪੈਂਦੀ ਆ। ਜੇ ਹੁਣ ਵੇਖੋ ਤੁਸੀਂ ਅੰਮ੍ਰਿਤਪਾਲ ਦੀ ਕਰ ਰਹੇ ਹੋ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਆ, ਭੂਰੀ ਵਾਲੇ ਆ, ਯੂਪੀ ਤੋਂ ਆ ਰਹੇ ਰਾਜਸਥਾਨ, ਜੇ ਇਹਨਾਂ ਪੱਲਿਓਂ ਖਰਚ ਕਰਨ ਦੇ ਆ, ਗਾਇਕ ਕਰਨ ਦੇ ਆ, ਉਧਰੋਂ ਬਿੱਗ ਬੌਸ ਹੁਣੀ ਵੀ ਡਏ ਨੇ ਜ਼ੋਰ ਲਾਉਣ ਵੀ ਅਸੀਂ ਇਸ ਤਰ੍ਹਾਂ ਕਰਨਾ ਫੋਰਨ ਵਾਲੇ। ਕੀ ਗੱਲ ਇਹਨਾਂ ਨੂੰ ਬਿਮਾਰੀ ਪੈਂਦੀ? ਇਹਨਾਂ ਦਾ ਕੁਝ ਨਹੀਂ ਹੈਗਾ। 100 100 150 150 ਬੱਸ ਚੱਲਦੀ ਆ। ਕਿਹੜੇ ਕਿਹੜੇ ਵੱਡੇ ਬਾਹਰ ਫਾਰਮ ਫੋਰਨ ਚ ਲਏ ਇਹਨਾਂ ਨੇ, ਬਦਾਮਾਂ ਦੇ ਫਾਰਮ ਲਏ ਆ, ਪੈਟਰੋਲ ਪੰਪ ਲਾਏ। ਕੀ ਗੱਲ ਇਹ ਕੋਈ 10 20 ਕਰੋੜ ਰੁਪਈਆ ਪੱਲਿਓਂ ਨਹੀਂ ਲਾ ਸਕਦੇ?
ਆਪਣੇ ਆਪਣੇ ਸਮੇਂ ਦੇ ਸਿਆਸਤਦਾਨ ਰਹੇ ਨੇ, ਬਿਲਕੁਲ ਲੋਕਾਂ ਦੇ ਸਿਰ ਤੇ ਹੀ ਕਮਾਈਆਂ ਕੀਤੀਆਂ ਨੇ।
ਸਰਕਾਰਾਂ ਵੇਖੋ, 5 5 10 10 ਸਾਲ ਸਰਕਾਰ ਰਾਜ ਭੋਗਿਆ ਵਾ।
ਸਰਕਾਰਾਂ ਦਾ ਹਿੱਸਾ ਰਹੇ ਨੇ।
ਕੀ ਗੱਲ ਜੇ ਮੰਨ ਕੇ ਚਲੋ ਅਸੀਂ ਜਦੋਂ ਜਿਸ ਤਰ੍ਹਾਂ ਤੁਸੀਂ ਇੱਕ ਨਾ ਪਿੰਡਾਂ ਦੇ ਗਰਾਊਂਡ ਲੈਵਲ ਤੇ ਵੇਖੋ, ਜੇ ਅਸੀਂ ਲੰਗਰ ਲਾਉਂਦੇ ਆ ਨਾ ਜਾਂ ਕੋਈ ਉਗਰਾਹੀ ਕਰਦੇ ਆ, ਪਹਿਲਾਂ ਪੁੱਛਦੇ ਕਿੰਨੇ ਪੈਸੇ ਪਾਉਣੇ ਆ, ਵੀ ਮੈਂ ਲੰਬੜਦਾਰ ਕਿੰਨੇ ਪੈਸੇ ਪਾ ਰਿਹਾ, ਵੀਰੇ ਕਿੰਨੇ। ਤੇ ਕੀ ਗੱਲ ਇਹਨਾਂ ਨੂੰ ਮੌਤ ਪੈਂਦੀ ਆ ਇਹ ਪੱਲਿਓਂ ਪੈਸਾ ਲਾਉਣ ਲੱਗਿਆ? ਪਰ ਨਹੀਂ ਲਾਉਣੇ, ਉਹ ਤੁਹਾਡੇ ਸਿਰ ਤੋਂ ਤੁਹਾਡੇ ਸਮਾਨ ਦੀਆਂ ਫੋਟੋਆਂ ਖਿਚਾ ਕੇ ਅਸੀਂ ਘਰ ਨੂੰ ਚੱਲ ਜਾਣਾ।
ਕਿਉਂਕਿ ਆਮ ਆਦਮੀ ਵੀ ਜਿੰਨੀ ਕੁ ਉਹਦੀ ਹੈਸੀਅਤ ਆ, ਉਹ ਵੀ ਦਾਨਾਂ ਦੇ ਵਿੱਚ ਪਾ ਰਿਹਾ ਹੈ, ਮਦਦ ਕਰ ਰਿਹਾ ਹੈ। ਮਤਲਬ ਤੁਹਾਡੇ ਕਹਿਣ ਦਾ ਮਤਲਬ ਇਹ ਹੈ ਕਿ ਜਿੰਨੀ ਵੀ ਸੇਵਾ ਚੱਲ ਰਹੀ ਹੈ, ਲੋਕਾਂ ਦੇ ਸਿਰ ਤੇ ਚੱਲ ਰਹੀ ਹੈ।
ਮੈਡਮ, ਅਸੀਂ ਨਾ ਦੂਜੇ ਤੀਜੇ ਦਿਨ ਪਿੰਡੋਂ ਆ ਰਹੇ ਸੀ ਤੇ ਸਾਡੀ ਟਰਾਲੀ ਦੇ ਵਿੱਚ ਨਾ ਇੱਕ ਕੋਈ ਸਾਡੇ ਪਿੰਡ ਦਾ ਗਰੀਬ, ਤੁਹਾਨੂੰ ਇੱਕ ਛੋਟੀ ਜਿਹੀ ਗੱਲ ਦੱਸਾਂ ਜੀ, ਕੋਈ ਬਹੁਤ ਗਰੀਬ ਤੇ ਨਹੀਂ ਕਹਿੰਦੇ ਉਹਨੂੰ, ਦਿਲ ਦਾ ਅਮੀਰ ਅਸੀਂ ਆਖ ਸਕਦੇ ਹਾਂ। ਤੇ ਉਹਨੇ ਦੋ ਪੰਜਾਹਾਂ ਪੰਜਾਹਾਂ ਦੇ ਨੋਟ ਮੈਨੂੰ ਦਿੱਤੇ ਤੇ ਮੇਰੇ ਨਾਲ ਮਨ ਭਰ ਆਇਆ ਵੀ ਨਹੀਂ ਯਾਰ ਰਹਿਣ ਦੇ ਤੂੰ। ਤੇ ਉਹ ਮੇਰੇ ਨਾਲ ਜਿਹੜੇ ਬੰਦੇ ਆਂਦੇ ਵੀ ਨਹੀਂ ਤੁਸੀਂ ਨਾ ਲੈ ਲਓ, ਇਸ ਤਰ੍ਹਾਂ ਚੰਗੇ ਨਹੀਂ ਲੱਗੀਦਾ। ਇਹ ਗੱਲ ਤੁਸੀਂ ਲਾਗੇ ਨਾ ਵੇਖੋ, ਇੱਕ ਗੱਲ ਵੇਖੋ ਵੀ ਜਿਹੜੇ ਜਿਹੜੇ ਬੰਦੇ ਦੀ ਕਮਾਈ ਕੁਛ ਨਹੀਂ ਹੋ ਸਕਦਾ, ਉਹਦੀ ਮਹੀਨੇ ਦੀ ਕਮਾਈ 500 ਰੁਪਈਆ ਵੀ ਨਾ ਹੋਵੇ, ਉਹ 100 ਰੁਪਈਆ ਦੇ ਰਿਹਾ ਤੇ ਇਹਨਾਂ ਨੂੰ ਮੌਤ ਪੈਂਦੀ ਆ ਜੇ ਕੋਈ 2-4 ਕਰੋੜ ਰੁਪਈਆ ਆਪਣੇ ਪੱਲਿਓਂ ਆਪ ਇਹ ਹਾਂ ਸਾਨੂੰ ਇਹੀ ਕਿ ਹਾਂ ਕੋਈ ਮੰਗਣ ਥੋੜਾ ਇਹਨਾਂ ਕੋਲ ਡਿਆ, ਆਪਣੇ ਹੱਥੀਂ ਜਾ ਕੇ ਲਾਉਣ ਉੱਥੇ ਭਈ ਇੰਨੇ ਟਰੱਕ ਮੇਰੇ ਡਾਈ ਵੱਲੋਂ ਆ, ਡਾਈ ਦੇ ਇੰਨੇ ਟਰੱਕ ਮੇਰੇ ਬੀ ਦੇ ਆ, ਇੰਨਾ ਮੈਂ ਡੀਜ਼ਲ ਦਊਂਗਾ, ਉਹ ਹੈਲਪ ਹੁੰਦੀ ਆ। ਜੇ ਇਲੈਕਸ਼ਨਾਂ ਦੇ ਉੱਤੇ ਫੇਰ ਇੱਕ ਤੁਹਾਨੂੰ ਹੁਣ ਤੁਸੀਂ ਸਾਡੇ ਮੂੰਹ ਦੇ ਜਦੋਂ ਕੈਮਰਾ ਗਾੜੀ ਕਰਦੇ ਸੱਚੀਆਂ ਗੱਲਾਂ ਨਿਕਲਦੀਆਂ, ਇਲੈਕਸ਼ਨਾਂ ਦੇ ਉੱਤੇ ਕਿੱਥੋਂ ਕਰੋੜਾਂ ਰੁਪਈਆ ਖਰਚ ਹੁੰਦਾ?
ਪਰ ਬੀਬੀ ਬਾਦਲ ਤਾਂ ਉਹ ਡੀਜ਼ਲ ਜਿੰਨੇ ਦਾ ਖਰੀਦ ਰਹੇ ਨੇ, ਉਹਨਾਂ ਦੀਆਂ ਪਰਚੀਆਂ ਵੀ ਫੇਸਬੁੱਕ ਤੇ ਪਾ ਰਹੀ ਨੇ।
ਵੀ ਵੇਖੋ ਜੀ, ਇਹਨਾਂ ਨੇ ਕੱਲ ਨੂੰ ਹਰ ਪਾਰਟੀ ਨੇ ਵੋਟਾਂ ਲੈਣੀਆਂ ਨੇ, ਵੋਟਾਂ ਲੈਣ ਵਾਸਤੇ ਇਹ ਸਾਰਾ ਕੁਝ ਹੋ ਰਿਹਾ ਵਾ। ਇੱਕ ਇਹ ਤੇ ਇਹਨਾਂ ਨੂੰ ਇੱਕ ਨਾ ਫੇਮਸ ਹੋਣ ਵਾਸਤੇ ਇੱਕ ਰਾਹ ਮਿਲ ਗਿਆ ਵਾ। ਹੜ੍ਹ ਦੇ ਵਿੱਚ ਇਹਨਾਂ ਨੂੰ ਪਾਰਟੀਆਂ ਨੂੰ ਇੱਕ ਦੂਜੇ ਤੇ ਚਿੱਕੜ ਸੁੱਟਣ ਦਾ, ਉਹ ਮੈਂ ਪੈਸੇ ਵੱਧ ਦੇ ਦਾਂ, ਦੂਜਾ ਕੋਈ 500-500 ਦੀਆਂ ਦੱਥੀਆਂ ਦਿੰਦਾ, ਦੂਜਾ 100-100 ਦੀਆਂ ਦੇ ਦਿੰਦਾ, 100-100 ਦੀਆਂ ਗੁੱਟੀਆਂ ਦੇ ਨਾਲ ਕਾਫੀ ਹੱਥ ਵੱਡਾ ਹੋ ਜਾਂਦਾ ਵਾ। ਇਹ ਬਹੁਤ ਡੂੰਘੀਆਂ ਗੱਲਾਂ ਨੇ ਮੈਡਮ ਦਿਖਾਉਣ ਵਾਸਤੇ ਕੈਮਰੇ ਸਾਹਮਣੇ।
ਦਿਖਾਉਣ ਨੂੰ ਕੈਮਰੇ ਸਾਹਮਣੇ।
ਤੇ ਜੇ ਦੇਣਾ ਤੇ ਉਹ ਤੇ ਚੈੱਕ ਵੀ ਦੇ ਸਕਦੇ, ਕਰੋੜ ਦਾ ਚੈੱਕ ਦੇ ਦੇਣ ਉੱਥੇ ਸੰਸਥਾ ਨੂੰ, ਉੱਥੇ ਕਿਹੜੀ ਗੱਲ ਹੈ। ਬਾਬਿਆਂ ਨੂੰ ਜਿੰਨੇ ਮਰਜ਼ੀ ਚੈੱਕ ਦੇ ਦੇਣ, ਉਹ ਸੇਵਾ ਨਿਭਾ ਰਹੇ। ਪਤਾ ਨਹੀਂ ਉੱਥੇ ਮਹੀਨਾ ਲੱਗਣਾ ਵਾ, 10 ਦਿਨ ਲੱਗਣੇ, 20 ਦਿਨ ਲੱਗਣੇ, ਲੰਮਾ ਚੱਕਰ ਆ ਜੀ ਇਹ। ਇਹ ਬਹੁਤ ਲੰਮਾ ਟਾਈਮ। ਤੇ ਸਰਕਾਰ ਦੀ ਤੇ ਤੁਸੀਂ ਗੱਲ ਹੀ ਨਾ ਸਾਡੇ ਲਾਗੇ ਕਰੋ, ਕਿਉਂਕਿ ਅਸੀਂ ਸਰਕਾਰ ਦੇ ਵਿਰੋਧ 'ਚ ਗੱਲ ਕਰਨੀ ਤੇ ਉਹਨਾਂ ਨੂੰ ਚੁੱਭਣੀ ਆ। ਤੇ ਸੱਚੀ ਗੱਲ ਆ, ਜੋ ਅਸੀਂ ਸੱਚ ਬੋਲਣਾ ਵਾ ਵੀ ਨਹੀਂ ਕੁਛ ਮਿਲ ਰਿਹਾ।
ਅੱਛਾ, ਠੀਕ ਹੈ। ਚਲੋ ਹੁਣ ਅਸੀਂ ਥੋੜੀ ਜਿਹੀ ਬੀਜੇਪੀ ਦੀ ਗੱਲ ਕਰ ਲੈਂਦੇ ਹਾਂ, ਕਿਉਂਕਿ ਤੁਸੀਂ ਕਹਿ ਰਹੇ ਸੀ ਕਿ ਜਿੱਦਣ ਸ਼ਿਵਰਾਜ ਸਿੰਘ ਚੌਹਾਨ ਆਏ, ਗੋਡੇ ਗੋਡੇ ਪਾਣੀ 'ਚ ਵੜ ਕੇ ਉਹਨਾਂ ਨੇ ਝੋਨੇ ਦੀ ਫਸਲ ਦੇਖੀ, ਹੱਥਾਂ 'ਚ ਦਾਣਾ ਫੜ ਕੇ ਦੇਖਿਆ ਵੀ ਇਹ ਤਾਂ ਖਰਾਬ ਹੋ ਗਿਆ ਹੈ। ਤੇ ਤੁਸੀਂ ਕਹਿ ਰਹੇ ਸੀ ਕਿ 71 ਜਾਂ 72 ਗੱਡੀਆਂ ਸੀਗੀਆਂ ਤੇ ਪੂਰਾ ਰਸਤਾ ਜੋ ਸੀ ਜਾਮ ਕੀਤਾ ਹੋਇਆ ਸੀ।
ਹਾਂਜੀ ਹਾਂਜੀ ਹਾਂਜੀ।
ਉਹਨਾਂ ਦੇ ਨਾਲ ਫਿਰ ਮੀਡੀਆ ਵੀ ਆਇਆ ਹੋਣਾ, ਨੈਸ਼ਨਲ ਮੀਡੀਆ ਵੀ ਹੋਣਾ।
ਮੀਡੀਆ ਆਇਆ ਹੋਊਗਾ, ਉਹ ਨੈਸ਼ਨਲ ਮੀਡੀਆ ਨੇ ਸਾਡੀ ਕਵਰੇਜ ਥੋੜਾ ਕਰਨੀ ਸੀ,
ਨਹੀਂ, ਮੈਂ ਉਹੀ ਪੁੱਛ ਰਹੀ ਸੀ ਕਿ ਉਹਨਾਂ ਦੇ ਨਾਲ ਉਸ ਵਕਤ ਨੈਸ਼ਨਲ ਮੀਡੀਆ ਸੀਗਾ, ਪਰ ਉਸ ਤੋਂ ਬਾਅਦ ਜਾਂ ਉਸ ਤੋਂ ਪਹਿਲਾਂ ਕੋਈ ਨੈਸ਼ਨਲ ਮੀਡੀਆ ਤੁਹਾਨੂੰ ਇੱਥੇ ਦਿਖਾਈ ਦਿੱਤਾ?
ਸਾਰਾ ਹੀ ਸੀ। ਨਹੀਂ, ਉਹ ਪੰਜਾਬ ਜਦੋਂ ਪੰਜਾਬ ਤੇ ਕੋਈ ਬਲੇਮ ਲਾਉਣਾ ਆਉਂਦਾ, ਉਹ ਫਿਰ ਉਹ ਖਬਰਾਂ ਚਲਾਉਂਦੇ ਨੇ। ਇਹ ਦੁੱਖ ਦੀ ਘੜੀ ਦੇ ਵਿੱਚ ਕੋਈ ਵੀ ਖਬਰ ਉਹ ਨਹੀਂ ਚਲਾਉਂਦੇ।
ਸਿਰਫ ਆਪਣੇ ਲੀਡਰ ਕਿਉਂਕਿ ਉਹਨਾਂ ਦੇ ਆਏ ਸੀ, ਚੌਹਾਨ ਸਾਹਿਬ ਆਏ ਸੀ, ਤੇ ਉਹਨਾਂ ਦੀ ਕਵਰੇਜ ਦੇ ਲਈ ਨੈਸ਼ਨਲ ਮੀਡੀਆ ਇੱਥੇ ਉਹਨਾਂ ਦੇ ਨਾਲ ਆਇਆ ਸੀ।
ਪਰਸਨਲ ਆਏ ਨਾ। ਹਾਂਜੀ, ਉਹ ਪਰਸਨਲ ਆਏ ਨਾ। ਹੁਣ ਜਿਸ ਤਰ੍ਹਾਂ ਸਰਕਾਰਾਂ ਦੀ ਗੱਲ ਵੀਰ ਜੀ ਨੇ ਕੀਤੀ, ਹੁਣ ਇਹ ਕਹਿੰਦੇ ਸੀ ਕਿ ਜਦੋਂ ਸਰਕਾਰ ਬਣੇਗੀ ਤੇ ਜਿਹੜੇ ਵਿਦੇਸ਼ਾਂ ਦੇ ਲੋਕ ਉਹ ਵੀ ਪੰਜਾਬ ਚ ਆਉਣਗੇ। ਫਿਰ ਹੁਣ ਵਿਦੇਸ਼ੀਆਂ ਗਾੜੀ ਹੱਥ ਕਿਉਂ ਫੈਲਾਉਣ ਡੇ ਨੇ ਜਿਹੜੇ ਸਾਡੇ ਭੈਣ ਭਰਾ ਸੀ ਜ਼ਮੀਨਾਂ ਵੇਚ-ਵੇਚ ਕੇ ਘੱਲੇ ਬਾਹਰ? ਸਰਕਾਰ ਕਿਉਂ ਉਹਨਾਂ ਗਾੜੀ ਹੱਥ ਅੱਡਦੀ ਕਿ ਦੂਸਰੇ ਦੇਸ਼ਾਂ ਵਾਲੇ ਜਿਹੜੇ ਲੋਕ ਨੇ ਸਾਡੇ ਇੱਧਰ ਦੇ, ਉਹ ਸਾਡੀ ਮਦਦ ਕਰਨ? ਇਹਨਾਂ ਨੂੰ ਟੈਕਸ ਕਾਹਦਾ ਦਿੰਦੇ ਲੋਕ? ਅਸੀਂ ਇੱਕ ਇੱਕ ਹਰ ਇੱਕ ਚੀਜ਼ ਤੇ ਡੱਬੀ ਤੋਂ ਲੈ ਕੇ ਸੂਈ ਤੋਂ ਲੈ ਕੇ ਅਸੀਂ ਜਿਹੜੀ ਵੀ ਚੀਜ਼ ਖਰੀਦ ਤੇ ਟੈਕਸ ਦਿੰਦੇ ਆ। ਜੇ ਅਸੀਂ ਜ਼ਮੀਨ ਵੇਚ ਕੇ ਜਾਂ ਕੋਈ ਕਾਰੋਬਾਰ ਪੈਸਾ ਚੁੱਕ ਕੇ ਅਸੀਂ ਆਪਣਾ ਬੱਚਾ ਬਾਹਰ ਭੇਜਿਆ, ਉਹ ਕਿਉਂ ਪੈਸੇ ਭੇਜੇ ਇਹਨਾਂ ਨੂੰ? ਉਹ ਸਿੱਧੀ ਕਿਉਂ ਨਾ ਸੇਵਾ ਕਰੇ? ਇਹ ਭਿਖਾਰੀ ਬਣ ਜੇ, ਇਹਨਾਂ ਨੂੰ ਪਤਾ ਕਿ ਸਾਡੇ ਕੋਲ ਹੀ ਕੁਛ ਨਹੀਂ, ਤੇ ਛੱਡ ਦੇਣ ਰਾਜ ਭਾਗ, ਚੱਲਣ ਦੇਣ ਜਿਸ ਤਰ੍ਹਾਂ ਹੈਗਾ, ਅਸਤੀਫਾ ਦੇ ਕੇ ਵਿਹਲੇ ਕਰ ਦੇਣ।
ਅਸਤੀਫਾ ਦੇ ਦੇਣ ਅਸੀਂ, ਇਹ
ਚਲੋ ਅਸੀਂ ਇੱਥੇ ਗੱਲ ਮੁਕਾਉਂਦੇ ਹਾਂ। ਕੁੱਲ ਮਿਲਾ ਕੇ ਗੱਲ ਇੰਨੀ ਹੈ ਕਿ ਪੰਜਾਬ ਦੇ ਉੱਤੇ ਇਸ ਵਕਤ ਵਿਪਦਾ ਆਈ ਹੈ ਤੇ ਸਾਰਿਆਂ ਨੂੰ ਰਲ ਮਿਲ ਕੇ ਕੰਮ ਕਰਨਾ ਚਾਹੀਦਾ ਹੈ।
ਬਹੁਤ ਭਾਰੀ ਜੀ, ਬਹੁਤ ਭਾਰੀ
ਸਿਆਸਤ ਤਾਂ ਹੁੰਦੀ ਰਹੇਗੀ, ਬਥੇਰੇ ਮੌਕੇ ਮਿਲਣੇ ਜਦੋਂ ਸਿਆਸਤ ਕਰਨੀ ਹੈ, ਠੀਕ ਹੈ, ਇੱਕ ਦੂਸਰੇ ਦੇ ਉੱਤੇ ਚਿੱਕੜ ਸੁੱਟਣਾ ਹੈ, ਬਥੇਰੇ ਮੌਕੇ ਆਉਣਗੇ, ਪਰ ਇਹ ਵਕਤ ਹੈ ਨਾਲ ਖੜੇ ਹੋਣ ਦਾ, ਇੱਕ ਦੂਜੇ ਦੀ ਬਾਂਹ ਫੜਨ ਦਾ, ਤਾਂ ਕਿ ਪੰਜਾਬ ਦੇ ਉੱਤੇ ਕਿਸੇ ਨੂੰ ਵੀ ਉਂਗਲ ਚੁੱਕਣ ਦਾ ਮੌਕਾ ਨਾ ਮਿਲੇ।
ਬਥੇਰੇ ਮੌਕੇ, ਹਾਂ ਬਿਲਕੁਲ ਬਿਲਕੁਲ ਨਾਲ ਖੜੇ।
ਸੋ ਕਸਬਾ ਰਮਦਾਸ ਦੇ ਇੱਥੇ ਕੁਝ ਲੋਕ ਸਾਡੇ ਨਾਲ ਮੌਜੂਦ ਨੇ ਔਰ ਇਹਨਾਂ ਦੀਆਂ ਗੱਲਾਂ ਤੁਸੀਂ ਸੁਣੀਆਂ।
ਕੌੜੇ ਬੋਲ ਵੀ ਤੁਸੀਂ ਸੁਣੇ ਹੋਣੇ, ਉਹ ਕੌੜੇ ਬੋਲ ਉਦੋਂ ਨਿਕਲਦੇ ਨੇ ਜਦੋਂ ਮਨਾਂ ਦੇ ਵਿੱਚ, ਦਿਲਾਂ ਦੇ ਵਿੱਚ ਦਰਦ ਹੁੰਦਾ ਹੈ। ਸੋ ਸਰਕਾਰਾਂ ਨੂੰ, ਨੁਮਾਇੰਦਿਆਂ ਨੂੰ, ਪ੍ਰਸ਼ਾਸਨ ਨੂੰ ਇਹ ਸਮਝਣਾ ਜ਼ਰੂਰ ਚਾਹੀਦਾ ਹੈ ਕਿ ਜਦੋਂ ਦਿਲ ਦੁਖਦਾ ਹੈ ਉਦੋਂ ਹੀ ਕੌੜੀਆਂ ਤੇ ਸੱਚੀਆਂ ਗੱਲਾਂ ਨਿਕਲਦੀਆਂ ਨੇ। ਸੋ ਇਹ ਗੱਲਾਂ ਨੂੰ ਸਮਝਿਆ ਜਾਵੇ ਤੇ ਕਿਸਾਨਾਂ ਦੀ, ਲੋਕਾਂ ਦੀ ਬਾਂਹ ਫੜੀ ਜਾਵੇ।